ਨਿਤਿਰਾਤ ਨੱਬਾ ਪਟਿਆਲਾ ਰੋਡ ਤਿਰਵਾਨੀ ਪੈਲੇਸ ਦੇ ਸਾਹਮਣੇ ਸਿੱਤਰ ਸੁਪਰ ਡੀਲਰਸ ਬੈਟਰੀ ਸਰਵਿਸ ਦੀ ਦੁਕਾਨ ਤੋਂ ਕਰੀ 5 ਲੱਖ ਰੁਪਏ ਦੀ ਬੈਟਰੀਆਂ ਦੀ ਹੋਈ ਚੋਰੀ ਇਹ ਕੋਨੇ ਦੀ ਸਰਵਾਨਿਕ ਸੜਕ ਹੈ ਨਾਪਾ ਬੱਲਾ ਰੂਡ ਜਿਹੜੀ ਹੈ ਜਿੱਥੋਂ ਵਾਰ ਨੰਬਰ 10 ਪੈ ਜਾਂਦਾ ਜਿਹੜਾ ਘਰ ਦੀ ਸਨਾਈ ਆਪਣੀ ਹੋਗਾ ਤੇ ਪਿਛਲੇ ਦੋ ਤਿੰਨ ਦਿਨਾਂ ਤੋਂ ਲਗਾਤਾਰ ਵਾਰਦਾਤਾ ਹੋਈ ਲਈ ਕਿਉਂਕਿ ਇੱਕ ਮੁੰਡਾ ਉੱਥੇ ਕੁੱਟਿਆ ਜੀ ਉਹ ਆਪਸੀ ਰੰਜੀ ਸ਼ਾਹ ਜਾਂ ਕੀ ਆ ਦੁਕਾਨਦਾਰ ਜਿਹੜੇ ਨੇ ਜੀ ਤੇ ਮੈਨੂੰ ਮੈਨੂੰ ਵੀਡੀਓ ਭੇਜੀ ਤੇ ਇੱਕ ਸਾਡਾ ਭਾ ਇਹ ਨਾਈ ਦਾ ਕੰਮ ਕਰਦਾ ਸੀ 6 ਮਿੰਨਿਟ ਪਹਿਲਾਂ ਕਹਿੰਦੇ ਉਹਨੇ ਕੈਂਚੀ ਹੁੱਕਾ ਲੈ ਗਿਆ ਕੋਈ ਚੱਕ ਕੇ ਤੇ ਉਹ ਮੈਂ ਕਿਹਾ ਕਿ ਬ੍ਰਿਕਨਾ ਜਾਣ ਕਰੋ ਸਭ ਤੋਂ ਪਤਾ ਜਿਹੜਾ ਇੱਕ ਬੈਟਰੀ ਦੀ ਦੁਕਾਨ ਆ ਪਿੱਛੇ ਉਹਨਾਂ ਦੇ ਸਾਹਮਣੇ ਦੋਨਾਂ ਦੀ ਚੋਰੀ ਹੋਈਆ ਉਹ ਕੰਪਨੀ ਬਾਅਦ ਇਹਨਾਂ ਨੇ ਛੋੜੇ ਸਾਰੇ ਮਾਜ ਲਗਾਈਆ ਪਰ ਇਹ ਮੇਰੇ ਕੋਲੇ ਘਰੇ ਆਏ ਤਾਂ ਮੈਂ ਉਦੋਂ ਪਿਆ ਹੋਇਆ ਜੀ ਮੈਂ ਕਿਹਾ ਜੀ ਮੈਂ ਕਿੱਥੇ ਦੁਕਾਨਾਂ ਦੇ ਉੱਥੇ ਖੁਦ ਆਣਾ ਚੱਲ ਗਿਆ ਤੇ ਮੈਂ ਹੁਣ ਆ ਕੇ ਤਾਂ ਬਹਾਰੀ ਗੱਲਬਾਤ ਹੋਣੀ ਆ ਉਸ ਪ੍ਰਸ਼ਾਸਨ ਬੁਲਾ ਲਿਆ ਉਹਨਾਂ ਨੂੰ ਦੱਸ ਪਾ ਕੇ ਤਿੰਨ ਕੇਸ ਨੇ ਤਿੰਨ ਆ ਦੇ ਜਦੋਂ ਇਹ ਬਹੁਤ ਬ੍ਰਿਕਨਾ ਕੰਪਲੀਟ ਕਰਕੇ ਦਾ ਹਾਲ ਸਮਝਾਈ ਗਈ ਤੇ ਜਿਹੜੇ ਚੋਰੀ ਕਰਨ ਵਾਲੇ ਨੇ ਉਹ ਨਾ ਦੇ ਦੇ ਨਹੀਂ ਉਹ ਕੋਈ ਆਇਆ ਇਹ ਤੁਹਾਨੂੰ ਖਦੇ ਸਜੂ ਆਏ ਉਹ ਦੇ ਦੇ ਜਿਹਦੇ ਲੋਕ ਨੇ ਪਰ ਅਚਨਾਂਤ ਹੋਲੇ ਲਈ ਪੈਰ ਵੀ ਕਰਕੇ ਤੇ ਉਹ ਉਹਨਾਂ ਦੇ ਸਖਤ ਕਾਰਵਾਈ ਜਿਹੜੀ ਆ ਉਸ ਤੋਂ ਮਾਮਲਾ ਨਹੀਂ ਕਿ ਪਲਾਨਿੰਗ ਕੋਈ ਫੜਾਈ ਹੈ ਇਹ ਇਹ ਕੇਵਲ ਚੱਕਦੇ ਨੇ ਜਿਵੇਂ ਇਹਨਾਂ ਦੀ ਬੈਟਰੀ ਚੱਕੀ ਹੈ ਕੋਈ ਕੇਵਲ ਚੱਕ ਰਾਇ ਜੀ ਕੇਵਲ ਕੇਵਲ ਚੱਕ ਕੇ ਉਹ ਸਾੜ ਕੇ ਰਵੜ ਪਰ ਵੇਚ ਦਿੰਦੇ ਕੇਵਲ ਜੀ ਇਹ ਕੋਈ ਕੁਪੋਨਾ ਕੋਈ ਮੈਪ ਹੈ ਨਾ ਨੇ ਕਿਹਾ ਭਾਈ ਸਾਰਾ ਕਿ ਕੋਈ ਨਾ ਕੋਈ ਆਪਣਾ ਬੰਦਾ ਵਿੱਚ ਰਿਹਾ ਹੈ ਜੀ ਜਿਹੜਾ ਪੇਡਨ ਦਾ ਕਾਰਾ ਤੇ ਫਿਰ ਉਸਾਨਾ ਚੋਰੀ ਹੁੰਦੀ ਹੈ ਤੇ ਇਹਦੀ ਇੱਕ ਵਾਰ ਬੇਚੀ ਨਾ ਗੰਗਪਾਲ ਹੋ ਗਈ ਜਿਹੜਾ ਫੜਿਆ ਗਿਆ ਨਾ ਕੋਈ ਸ਼ਕੀਤ ਬੰਗਾਲੀ ਨਾਲ ਦੇ ਨੋਲੇਜ ਹੈਗੇ ਨੇ ਪਾਈ ਦਾ ਬਟੇ ਦੇ ਦੁਕਾਨ ਇਹਨਾਂ ਦੇ ਆਹ ਪਾਈ ਸਾਹਿਬ ਇਹਨਾਂ ਦੇ ਬਟੇ ਦੇ ਦੁਕਾਨ ਹੈ ਤੇ ਉਹ ਜਿਹੜੇ ਸ਼ਕੀਤ ਨੇ ਸੀ ਉਹ ਕਾਈ ਦੇ ਨਾਲ ਕਾਰਵਾਈ ਕਰਕੇ ਉਹਨਾਂ ਦੀ ਇਨਵੈਸਟੀਗੇਸ਼ਨ ਕਰਕੇ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਸੱਚਾਈ ਮੈਂ ਤਾਂ ਵਿਸ਼ਵਾਸ ਕਰਦਾ ਹਾਂ ਕਿ ਤੁਸੀਂ ਥੋੜੀ ਆਪ ਦੀ ਮੁਸਤਜ਼ਦੀ ਰੱਖੋ ਪੰਜਾਬ ਪੁਸਤ ਕਹਿੰਦੇ ਨੇ ਪੰਜਾਬ ਪੁਸਤ ਆਉਂਦੀ ਨਹੀਂ ਮੈਂ ਕਹਿੰਦਾ ਜੀ ਪੰਜਾਬ ਪੁਸਤ ਆਮ ਆਦਮੀ ਪਾਰਟੀ ਜੋ ਆਈ ਉਹਨਾਂ ਤੋਂ ਭਰਤੀਆਂ ਸ਼ੁਰੂ ਹੋਈਆਂ ਨੇ ਪੰਜਾਬ ਪੁਸਤ ਪਿਛਲੀਆਂ ਸਰਕਾਰਾਂ ਨੇ 15 ਸਾਲਾਂ ਜਿਹੜੇ ਭਰਤੀਆਂ ਨਹੀਂ ਕੀਤੀ ਪੰਜਾਬ ਪੁਸਤ ਦੇ ਵਿੱਚ ਮੁਲਾਜ਼ਮ ਨਹੀਂ ਹਨ ਇਹ ਕੋਈ ਕਲੇਮ ਮੁਲਾਜ਼ਮ ਚੱਲਦੇ ਫੜਦੇ ਹਾਂਜੀ ਟਵਾਲੀ ਦੇ ਮੁਲਾਜ਼ਮ ਨੇ ਜੀ ਠੀਕ ਹੈ ਮੁਲਾਜ਼ਮੀ ਪੂਰੇ ਹੋ ਗਏ ਹੁਣ ਪਰਖੇ ਹੁਣ ਲੱਗੇ ਨੇ ਨਵੇਂ ਬੱਚਿਆਂ ਨੇ ਵੀ ਕੋਈ ਨਸ਼ਾ ਹੋਣ ਦਾ ਕੰਮ ਕਰ ਲੱਗੇ ਨੇ ਜੀ ਸੋ ਇਹ ਬੜਾ ਗੰਭੀਰ ਮਸਲਾ ਹੈਗਾ ਆਪਾਂ ਸਾਰੇ ਜਿਹਨਾਂ ਨਸ਼ਾ ਜੀ ਉਹਦੀ ਮੋਸ਼ਾ ਮੁਕਤੀ ਮਹਿੰਮ ਚਲਾ ਰਿਹਾ ਹੈ ਤਾਂ ਉਹਨਾਂ ਨੇ ਕਿ ਤੁਸੀਂ ਨਾਲ ਰਹਿਦੇ ਤਾਂ ਕੰਮ ਨਹੀਂ ਹੁੰਦਾ ਜੀ ਨਸ਼ਾ ਦਾ ਜਰੂਰੀ ਇਹ ਕਹਿੰਦਾ ਦੀ ਇਹ ਪੁਸਤਕ ਦਾ ਹਰ ਤੁਸੀਂ ਜੇ ਬੱਚੇ ਚੱਕ ਹੋ ਗਏ ਫਿਰ ਸੰਗੋਧ ਨੂੰ ਫਿਰ ਕੰਮ ਹੋਣਾ ਚਾਹੀਦਾ ਪਰ ਗਾਹਕਾਂਗੇ ਨਸ਼ੇ ਦੇ ਵਿੱਚ ਚੋਰੀਆਂ ਵਾਲੇ ਜਿਹੜੇ ਫੜੇ ਜੇ ਦੋ ਚਾਰ ਉਹ ਜੇਲ੍ਹ ਚਲੇਗੇ ਤਾਂ ਮਨ ਹੱਕ ਲਾਗੇ ਨਹੀਂ ਅੱਗੇ ਦਫਤਰੀ ਕੰਮ ਨਹੀਂ ਹੋਣਾ ਰਾਤ ਨੂੰ ਇੱਕ ਵੀ ਕੋਈ ਨਹੀਂ ਪਰ ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਦਾ ਹੋਣਾ ਮੈਂ ਕੀ ਨਾਮ ਹੈ ਮੇਰਾ ਪ੍ਰੇਮਨ ਕੁਮਾਰ ਹੈ ਜਿਹੜੀ ਦੁਕਾਨ ਦਾ ਨਾਮ ਸਪੋਰਟ ਇਲੈਕਟ੍ਰਿਟੀ ਸਰਵਿਸ ਪੁੜਿਆਲਾ ਰੌਡ ਨਭਾਇਆ ਤੇ ਰਾਤ ਨੂੰ ਤ੍ਰਿਗੁਰਨਾਥ ਹਾਈਵੇ ਦੇ ਕੋਲ ਚੋਰੀ ਹੋਈ ਹੈ ਜੋ ਕਿ ਟੈਲੀਫੋਨ ਕਰਕੇ ਇਸਨੇ ਬੁਲਾਇਆ ਗਿਆ ਤੇ ਉਸ ਤੋਂ ਬਾਅਦ ਆਜਾ ਦੇਖਿਆ ਤਾਂ ਸਾਡੇ ਮੇਰੇ ਦੁਕਾਨ ਤੇ ਮੁੰਡਾ ਜਿਹੜਾ ਕੰਮ ਕਰਦਾ ਹੈ ਤੇ ਉਹਨੂੰ ਜੇ ਮੇਰਾ ਮੋਬਾਈਲ ਬੰਦ ਹੁੰਦਾ ਹੈਗਾ ਇਹ ਜਿਹੜੇ ਬੰਦੇ ਆਇਤੇ ਨੇ ਉਹ ਰੋਡ ਤੋਂ ਘੁੰਮਣ ਆਲੇ ਉਹਨਾਂ ਨੇ ਟੈਲੀਫੋਨ ਕੀਤਾ ਮੁੰਡੇ ਨੂੰ ਬੋਲਿਆ ਜਿਹੜੀ ਦੁਕਾਨ ਦਾ ਚੋਰ ਹੈ ਕਦੇ ਟੁੱਟ ਲਿਆ ਤੇ ਫਿਰ ਮੁੰਡੇ ਨੇ ਮੈਨੂੰ ਕਿਹਾ ਮੈਂ ਦੱਸ ਦੇ ਦੱਸ ਦਿਆ ਯਾਰ ਹਾਂਜੀ ਕਿੰਨੇ ਸਮਾਂ ਚੋਂ ਲਿਆ ਮੰਨ ਤਾਂ 3:00 ਨੇ 3:30 ਬੈਠੀਆ ਜਦ ਵੀ ਉਹ ਤੇ ਕੀ ਮੰਗ ਕਰਦੇ ਹੋ ਹਾਂਜੀ ਕੀ ਮੰਗ ਕਰਦੇ ਹੋ ਮੰਗ ਇਹ ਕਰਦਾ ਹੈਗਾ ਕਿ ਜਿਹੜੇ ਬੰਦੇ ਨੇ ਚੋਰੀ ਕੀਤੀ ਹੈ ਨੇ ਫੜਾ ਜਾਵੇ ਤੇ ਮੌਤ ਦੇ ਜੋហ៊ੂ ਉਹਨਾਂ ਦੇ ਸਜ਼ਾ ਉਹਨਾਂ ਨੂੰ ਦਿੱਤੀ ਜਾਵੇ ਸਾਡਾ ਜਿਹੜਾ ਮਾਲਕ ਸਾਨੂੰ ਬਾਅਦ ਦਿੱਤਾ ਹੈ ਆਮ ਬਰਤੀ ਜਨਾਬ ਨੇ ਹੋਰ ਵੀ ਚੋਰੀਆਂ ਬਾਗ ਹੀ ਆਪਰੋ ਹਾਜ ਅਲਾ ਜਿਹੜੇ ਬਹੁਤ ਮਾਰੇ ਆ ਉਹ ਵੀ ਕਹੇ ਮੇਲੇ ਸਾਹਿਬ ਆ ਹਾਂ ਐਮਐਲਏ ਸਾਹਿਬ ਆ ਇਹਨਾਂ ਨੇ ਸਾਨੂੰ ਹੌਸਲਾ ਦਿੱਤਾ ਹੈ ਕਿ ਆਂ ਤੁਹਾਡੇ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਧੰਨਵਾਦ ਜੀ ਕੀ ਹੋਰ ਤੇ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸੁधीर ਸ਼ਰਮਾ ਜੀ ਇਹ ਮਾਮਲਾ ਕਰੀਏ ਮਾਮਲਾ ਇਹ ਹੈ ਜੀ ਮੇਰੀ ਬੇਠਾ ਨਾਲ ਇੱਕ ਦੁਕਾਨ ਹੈ ਆਹ ਸੋਫਾ ਡਿਲਖ ਬੈਟਰੀ ਦੀ ਅੱਜ ਸਵੇਰੇ ਜਦੋਂ ਆਇਆ ਤਾਂ ਦੇਖਿਆ ਇਹਨਾਂ ਦਾ ਛੋਟਾ ਛੋਟਾ ਤੋੜਿਆ ਹੋਇਆ ਸੀ ਤੇ ਗੱਲਬਾਤ ਕਰਨ ਤੇ ਪਤਾ ਲੱਗਿਆ ਵੀ ਇੱਥੇ ਇਹਨਾਂ ਦੀ ਚੋਰੀ ਹੋਈ ਆ ਜਿਹਦੇ ਸਬੰਧ ਚਾਹੇ ਥਾਣਾ ਕਤਵਾਲੀ ਨਾਬਾਜ਼ ਨੂੰ ਦਰਖਾਸਤ ਦਿੱਤੀ ਆ ਇੱਕ ਤੇ ਇਹਨਾਂ ਨੇ 100 ਨੰਬਰ ਤੇ ਵੀ ਦੋ ਤਿੰਨ ਵਾਰੀ ਜਦੋਂ ਫੋਨ ਮਾਰਿਆ ਫਿਰ ਪੁਲਸਾਰੇ ਆਏ ਤੇ ਫੋਟੋ ਫੋਟਾ ਖਿੱਚ ਕੇ ਲੈ ਗਏ ਅੱਜ ਜੇ ਥਾਣੇ ਦਰਖਾਸਤ ਦੇ ਕੇ ਜਾਏ ਸਾਨੂੰ ਉੱਥੇ ਕੋਈ ਤਸੱਲੀ ਬਖਸ਼ ਕੋਈ ਅੰਕੜਾ ਨਹੀਂ ਦਿੱਤਾ ਉਹਨਾਂ ਨੇ ਵੀ ਤਜਾ ਤੱਕ ਕੋ ਅੱਗੇ ਆ ਲੈਣਾ ਮਲੇ ਸਾਹਿਬ ਨਾਲ ਨਾਗੇ ਅੱਜ ਆ ਬਣਾ ਕੰਟਾ ਮਲੇ ਐਮ ਐਲ ਏ ਸਾਹਿਬ ਦੇ ਦਫਤਰ ਦੇ ਬਾਹਰ ਖੜੇ ਰਹੇ ਉਹ ਨਹੀਂ ਮਿਲੂ ਉਸ ਤੋਂ ਬਾਅਦ ਕਿ ਇੱਧਰ ਨੂੰ ਆ ਗਏ ਤੇ ਆ ਗਏ ਕਿ ਜਾਮਲਾ ਰੋਡ ਜਾਮ ਕਰੀ ਆ ਉਸ ਤੋਂ ਬਾਅਦ ਐਮ ਐਲ ਏ ਸਾਹਿਬ ਆਏ ਨੇ ਇਹਨਾਂ ਨੇ ਆ ਕੇ ਸਾਡੀ ਗੱਲ ਬਾਤ ਸੁਣੀ ਆ ਹੁਣ ਉਹ ਕਹਿੰਦੇ ਨੇ ਕਿ ਇੱਥੇ ਪ੍ਰਸ਼ਾਸਨ ਨੂੰ ਕਹਦੇ ਉਹਦੇ ਤੇ ਕਾਰਵਾਈ ਕਰਾਵਾਗੇ ਸਾਡੀ ਤਾਂ ਇਹ ਹੀ ਮੰਗ ਹੈ ਜੀ ਇੱਕ ਤਾਂ ਦੇਖੋ ਜੀ ਆ ਕੰਮ ਚੋਰੀ ਹੋਈ ਆ ਇੱਕ ਉਸ ਤੋਂ ਪਹਿਲਾਂ ਆ ਭਾਈ ਸਾਹਿਬ ਨਾਲ ਕਿ ਇੰਨੇ ਇੱਥੇ ਨਾਲ ਕਰਾਨੇ ਦੀ ਜਗਾਹ ਉਹਨਾਂ ਦਾ ਮੁੰਡਾ ਭਲਾਈ ਆ ਉਹ ਰਾਤ ਨੂੰ ਕੰਮ ਤੋਂ ਉਹ ਆਪਣੀ ਡਿਊਟੀ ਖਤਮ ਕਰਕੇ ਘਰੇ ਜਾ ਰਿਹਾ ਸੀ ਉਹਨੂੰ ਇੱਥੇ ਥੋੜਾ ਜਿਹਾ ਅੱਗੇ ਜਾ ਕੇ ਘੇਰਿਆ ਕੁੱਟਿਆ ਮਾਰਿਆ ਉਹਦਾ ਮੋਬਾਈਲ ਖੋਲਿਆ ਤੇ ਪੈਸੇ ਖੋਲੇ ਉਹੀ ਵੀ ਉਸੇ ਤਰ੍ਹਾਂ ਦੀ ਅਰਜ਼ੀ ਦਿੱਤੀ ਆ ਜੇ ਤੀਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਸ ਤੋਂ ਪਹਿਲਾਂ ਇੱਕ ਬੰਦਾ ਇੱਥੇ ਉਹਦਾ ਸਰਪਾੜਿਆ ਠੀਕ ਹੈ ਉਹ ਬੰਦਾ ਵਿਚਾਰਾ ਉਹਨੇ ਕੋਈ ਕਾਰਵਾਈ ਕੀਤੀ ਆ ਕਿ ਨਹੀਂ ਕੀਤੀ ਮੈਨੂੰ ਉਹਦੇ ਬਾਰੇ ਜਾਣਕਾਰੀ ਨਹੀਂ ਉਹਦੇ ਤੋਂ ਹੋਕ ਪੀਲੀਆ ਉਦੋਂ ਪਹਿਲਾਂ ਇੱਕ ਇੱਥੇ ਨਾਈ ਦੀ ਦੁਕਾਨ ਆ ਉਹਦੀ ਦਕਾਨ ਚੋਰੀ ਹੋਈ ਆ 6 ਮਹੀਨੇ ਹੋ ਗਏ ਉਹਦੇ ਤੇ ਕਦੇ ਕੋਈ ਕਾਰਵਾਈ ਨਹੀਂ ਹੋਰ ਨਾਤੇ ਪਤਾ ਨਹੀਂ ਥਾ ਥਾ ਦੇ ਚੋਰੀ ਦਾ ਰੋਜ਼ਬਾਰ ਦਾ ਤਾਂ ਸਾਨੂੰ ਨੂੰ ਮਿਲ ਗਿਆ ਨਾ ਜੀ ਪ੍ਰਸ਼ਾਸਨ ਕੰਮ ਕਰਨੀ ਨਹੀਂ ਸੁੱਤਾ ਪਿਆ ਪਤਾ ਨਹੀਂ ਕਦੋਂ ਕਾਰਵਾਈ ਹੋਣੀ ਆ ਕਦੋਂ ਨਹੀਂ ਸਾਡੀ ਮੰਗ ਹੈ ਪ੍ਰਸ਼ਾਸਨ ਨੂੰ ਐਮ ਐਲ ਏ ਸਾਹਿਬ ਨੂੰ ਪੀ ਐਮ ਸਾਹਿਬ ਨੂੰ ਵੀ ਇੱਕ ਤਾਂ ਪੁਲਿਸ ਦੇ ਵਿੱਚ ਇਹਨਾਂ ਨੂੰ ਕਿਹਾ ਜਾਵੇ ਵੀ ਹਰ ਇੱਕ ਚੀਜ਼ ਦੀ ਕਾਰਵਾਈ ਪ੍ਰੋਪਰਲੀ ਹੋਵੇ ਠੀਕ ਹੈ ਜੋ ਕੋਈ ਤਰਕਾਸ ਕਰਦਾ ਪੁਲਿਸ ਦੇ ਤਾਂ ਸਖ਼ਤੀ ਨਾਲ ਕਾਰਵਾਈ ਕਰੇ ਕਚਲ ਲਵੇ ਦੋਸ਼ਾਂ ਸੱਤ ਸੱਤ ਕਜਾ ਨੇ। ਦੂਜਾ ਇੱਕ ਨਾ ਆਪਣੇ ਨਾਦੇ ਪਹਿਲਾਂ ਬਹੁਤ ਸਾਲ ਹੋ ਗਏ ਗਸ਼ਟਾਂ ਦੀ ਹੁੰਦੀ ਸੀ। ਉਹ ਨਾਦੇ ਤੇ ਗਸ਼ਟ ਬੰਦ ਹੋ ਗਿਓ ਗਸ਼ਟ ਬੜਾ ਜ਼ਿਆਦਾ ਹੁੰਦਾ ਸੀ। ਨਾਕੇ ਲੱਗਦੇ ਸੀ ਗਸ਼ਟ ਹੁੰਦੀ ਸੀ। ਉਹਦੇ ਨਾਲ ਨਾ ਲਾਂਡ ਆਰਡਰ ਮੇਨਟੇਨ ਰਹਿੰਦਾ ਸੀ। ਲੋਕਾਂ ਨੂੰ ਡਰ ਰਹਿੰਦਾ ਸੀ। ਪਰ ਹੁਣ ਜਿੱਦਾਂ ਦਿਓ ਗਸ਼ਟ ਤੇ ਨਾਕੇ ਲੱਗਣੇ ਬੰਦ ਹੋਏ ਨੇ ਨਾ ਇਹਦਾ ਬਹੁਤ ਬੁਰਾ ਹਾਲ ਹੋਇਆ ਹੋਇਆ ਜੀ। ਲਾਂਡ ਆਰਡਰ ਦੇ ਬਹੁਤ ਹਾਲਾਤ ਖਰਾਬ ਨੇ। ਸੋ ਪ੍ਰਸ਼ਾਸਨ ਤੋਂ ਉਮੀਦ ਹੈ ਕਿ ਉਹ ਵਧੀਆ ਕੰਮ ਕਰਨਗੇ ਤੇ ਅਜੇ ਤੱਕ ਵਾਲੇ ਹਾਲਾਤਾਂ ਸੁਧਰਨਗੇ। ਉਹ ਲੋਹ ਜੀ ਕੀ ਆ ਗੱਲ ਜੀ ਮੈਂ ਸੋਨੀ ਐਡਰੈਸਰ ਸਾਹਮਣੇ ਲਰੀਰਪਾਣੀ ਬੈਠੀ ਜੀ ਨਾਲ ਸੋਨੀ ਐਡਰੈਸਰ ਦੀ ਦੁਕਾਨਾ ਕਟਿੰਗ ਦੀ ਨਹੀਂ ਦੀ ਮੇਰੇ ਅੱਜ 6 ਮਹੀਨੇ ਹੋ ਗਏ ਦੁਕਾਨ ਚ ਚੋਰੀ ਹੋਈ ਨੇ ਨਾ ਤਾਂ ਕੋਈ ਚੋਰ ਮਿਲਿਆ ਨਾ ਕੋਈ ਸਮਾਨ ਮਿਲਿਆ ਜੀ ਜ਼ਕਰ ਨਾ ਕੋਈ ਸੁਣਵਾਈ ਹੋਈ ਹੈ ਮੇਰੀ ਮੈਂ ਉਹਦੇ ਅੱਜ ਬੈਟਰੀਆਂ ਦੇ ਚੋਰੀ ਹੋਈ ਹੈ ਜੀ ਮੈਂ ਇਹਨਾਂ ਦੇ ਨਾਲ ਆਇਆ ਇਹਨਾਂ ਨਾਲ ਗੱਲ ਕਰੀ ਇਹ ਕਹਿੰਦੇ ਆਪਾਂ ਦੇ ਮਨ ਲਵੇ ਚੱਲਦੇ ਆਂ ਦੇ ਮਨ ਜੀ ਲਵੇ ਜਾ ਕੇ ਅਸੀਂ ਹੁਣ ਆਇਆ ਪੂਰੇ ਆ ਕੇ ਧਰਨਾ ਲਾਇਆ ਸਾਬਾ ਐਲਾਨ ਨਾਲ ਆ ਕੇ ਸਾਨੂੰ ਦੱਸਿਆ ਕਿ ਜੋ ਵੀ ਚੋਰੀ ਹੋਈ ਹੈ ਜੋ ਵੀ ਸਨਵਾਈ ਹੋਗੀ ਕਿ ਤੁਹਾਡਾ ਸਮਾਨ ਅਸੀਂ ਬਰਾਮਦ ਕਰਵਾ ਦਾਂਗੇ ਕਿ ਤੁਹਾਡੇ ਹੱਕ 'ਚ ਫੈਸਲਾ ਹੋਊਗਾ ਹਾਂ ਜੀ ਐਮਐਲਏ ਸਾਹਿਬ ਨੇ ਕਿਹਾ ਅਰੇ ਇਹ ਜਿਹੜੇ ਲੋਕ ਇਕੱਠੇ ਹੋਏ ਕੀ ਮਾਨ ਦਾ ਹੈ ਇਹ ਸਾਰਾ ਇਸ ਤਰ੍ਹਾਂ ਜੀ ਰਾਤ 2:00 ਬੀਜ ਰਾਤ ਬਹੁਤ ਵੱਡੀ ਚੋਰੀ ਹੋਈ ਹੈ ਬੈਟੀਆਂ ਵੀ ਵਿਖਾਰਾ ਦੀ ਤਰੀਖਾ ਹੋਣ ਕਪਟੀ ਦਾ ਕਮੇਟੀ ਕੱਲ ਹੋਇਆ ਇਹਨਾਂ ਦੇ ਚੋਰੀ ਹੋਈ ਇਹਨਾਂ ਨੇ ਕੰਪਲੇਟ ਕੀਤੀ ਹੈ ਜੀ ਪਟਵਾਦੀ ਦਾ ਭੇਜੀ 9:30 ਵਜੇ ਉਹ ਵੀ ਪ੍ਰਚਾਰ ਕਰਨ ਵਾਸਤੇ ਮੌਕਾ ਦੇਖਣ ਵਾਸਤੇ ਇੱਥੇ ਆਏ ਜੀ ਹੁਣ ਅਸੀਂ ਤੇ ਬਾਕੀ ਦੇਖਦੇ ਆ ਵੀ ਪੇਸ਼ ਕਰਨ ਕੀ ਸਾਹਮਣੇ ਆਉਂਦੇ ਕਿਸੇ ਦੇ ਸ਼ੱਕ ਜਾਹਰ ਕਰਦੇ ਨੇ ਕੋਈ ਜੋ ਵੀ ਹੈ ਉਸ ਜੋ ਵੀ ਤੁਸੀਂ ਸਾਹਮਣੇ ਆਉਗੇ ਗਾਣਾ ਪਰ ਤੁਸੀਂ ਕੀ ਖਲਾਸ ਦੇਦੇ ਕਹਿੰਦੇ ਜਿਹੜੀਆਂ ਚੋਰੀਆਂ ਹੋ ਰਹੀਆਂ ਨੇ ਚੋਰੀਆਂ ਸਰ ਦੇਖੋ ਬਾਹਰਲੇ ਪਾਸੇ ਆ ਜਿਹੜੇ ਹੁਣ ਅੰਦਰ ਚੌਕੀਦਾਰ ਰੱਖੇ ਹੋਏ ਨਹੀਂ ਬਜ਼ਾਰਾ ਦੇ ਵਿੱਚ ਬਜ਼ਾਰ ਦੇ ਵਿੱਚ ਮਤਲਬ ਕੋਈ ਚੋਰੀ ਦਾ ਹੋ ਰਿਹਾ ਹੈ ਜਿਹੜੇ ਬਾਹਰਲੇ ਪਾਸੇ ਨੇਗੇ ਬਾਹਰ ਸਾਹਦੇ ਦੇ ਬਾਹਰ ਬਾਹਰ ਇੱਧਰ ਜ਼ਿਆਦਾ ਚੋਰੀਆਂ ਹੋ ਰਹੀਆਂ ਨੇ ਕਿਉਂਕਿ ਚਾਹੁੰਦਾ ਕਿ ਕਿਹੜਾ ਚੌਕੀਦਾਰ ਹੈ ਜੀ ਜੇ 10 ਦਿਨ ਨਿਕਲਦੀ ਹੈ ਜਾਂ 10 ਜਾਂਦੇ ਅਸੀਂ ਰਾਤ ਨੂੰ ਜੀ ਉਹ ਬਾਹਰੋਂ ਪਾਸੇ ਬਹੁਤ ਅੱਛਾ ਹੈ असांश्वास चलण असीं मिले जिस्टम ਪ੍ਰਾਪਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰਨ ਫੇਅਰ ਡੀਲ ਪ੍ਰਾਪਰਟیز